ਮਿਡਲ ਈਸਟ ਦੇ ਇਸ ਸਮੇਂ ਜੋ ਹਾਲਾਤ ਆ, ਉਹਨਾਂ ਮੁਤਾਬਕ ਇਰਾਨ ਤੇ ਹਮਲੇ ਦੀ ਪੂਰੀ ਤਿਆਰੀ ਆ। ਅਮਰੀਕੀ ਜੰਗੀ ਬੇੜੇ ਉੱਥੇ ਨੇੜੇ ਤੇੜੇ ਗਸ਼ਤ ਕਰਦੇ ਪਏ ਆ, ਜਿੱਥੋਂ ਉਹਨਾਂ ਨੇ ਇਰਾਨ ਤੇ ਹਮਲਾ ਕਰ ਦੇਣਾ। ਤੇ ਪੂਰਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਜੇ ਇਰਾਨ ਰਿਟੈਲੀਏਟ ਕਰਦਾ, ਯਾਨੀ ਕਿ ਕੋਈ ਜਵਾਬ ਦਿੰਦਾ, ਜਿਵੇਂ ਕਿ ਇਰਾਨ ਨੇ ਬੜ੍ਹਕ ਮਾਰੀ ਸੀ ਵੀ ਇੱਧਰ ਆਓ ਸਹੀ ਇੱਕ ਵਾਰੀ, ਵੇਖੋ ਤੁਹਾਨੂੰ ਜਵਾਬ ਕਿਵੇਂ ਦਿੰਦੇ ਆ, ਤਾਂ ਇਸ ਚੀਜ਼ ਦਾ ਇਰਾਨ ਨੂੰ ਕਿੰਨਾ ਕੁ ਖਮਿਆਜਾ ਭੁਗਤਣਾ ਪਊਗਾ, ਇਜ਼ਰਾਈਲ ਤੇ ਕਿੰਨੀਆਂ ਕੁ ਮਿਜ਼ਾਈਲਾਂ ਅਟੈਕ ਕਰ ਸਕਦੀਆਂ। ਜਿਹੜੇ ਉਸ ਖਿੱਤੇ ਦੇ ਵਿੱਚ ਅਮਰੀਕੀ ਬੇਸ ਸੀ, ਅਮਰੀਕੀ ਏਅਰ ਬੇਸ, ਜਿਵੇਂ ਕਿ ਕਤਰ ਵਗੈਰਾ, ਕਿਉਂਕਿ ਪਿਛਲੀ ਵਾਰੀ ਜਦੋਂ ਅਮਰੀਕਾ ਨੇ ਹਮਲਾ ਕੀਤਾ ਸੀ ਇਰਾਨ ਤੇ, ਤਾਂ ਇਰਾਨ ਨੇ ਜਵਾਬੀ ਹਮਲਿਆਂ ਵਿੱਚ ਇਹਨਾਂ ਬੇਸਾਂ ਤੇ ਹਮਲੇ ਕੀਤੇ ਸੀ, ਮਿਜ਼ਾਈਲੀ ਹਮਲੇ ਵੀ ਕੀਤੇ ਸੀ। ਉਹਨਾਂ ਥਾਵਾਂ ਤੋਂ ਕਹਿ ਲਓ ਕਿ USA ਨੇ ਆਪਣੀ ਮਿਲਟਰੀ ਇੱਕ ਵਾਰ ਰਿਮੂਵ ਕਰ ਲਈ ਹੈ, ਕਿਉਂਕਿ ਇਹਨਾਂ ਥਾਵਾਂ ਤੇ ਦੁਬਾਰਾ ਹਮਲਾ ਹੋਣ ਦਾ ਪੂਰਾ ਪੂਰਾ ਖਦਸ਼ਾ। ਕਹਿਣ ਤੋਂ ਭਾਵ ਹੈ ਕਿ ਇਰਾਨ ਇਸ ਸਮੇਂ ਅੰਦਰੂਨੀ ਤੇ ਬਾਹਰੀ ਸੰਕਟ ਦੋਵਾਂ ਨਾਲ ਹੀ ਜੂਝਦਾ ਪਿਆ। ਪਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਆ, ਜਿਹੜੀ ਸਾਡੇ ਲਈ ਮਹੱਤਵਪੂਰਨ ਆ, ਕਿ ਇਸ ਸਾਰੇ ਕਾਹੇ ਦਾ ਸਾਡੇ ਤੇ ਕੀ ਪ੍ਰਭਾਵ ਪਊਗਾ, ਸਾਡੇ ਤੇ ਕੀ ਇਫੈਕਟ ਪਊਗਾ। ਕਿਉਂਕਿ ਸਾਡੇ ਕਈ ਪੰਜਾਬੀ ਭੈਣ ਭਰਾ ਕਹਿ ਦਿੰਦੇ ਕਿ ਸਾਨੂੰ ਇਰਾਨ ਨਾਲ ਕੀ ਲੱਗੇ। ਆਪਣੇ ਤੇ ਇਹ ਇਫੈਕਟ ਪਊਗਾ ਕਿ ਜਿਹੜੀ ਸਟ੍ਰੇਟ ਆਫ ਹੋਰਮਜ਼ ਆ, ਜਿੱਥੋਂ ਦੁਨੀਆ ਦਾ 20% ਟ੍ਰੇਡ ਚੱਲਦਾ, ਉਹਨੂੰ ਇਰਾਨ ਬੰਦ ਕਰ ਸਕਦਾ। ਤੇ ਜੇ ਉਹ ਬੰਦ ਹੋ ਜਾਂਦੀ ਆ, ਤਾਂ ਦੁਨੀਆ ਦੀ ਸਪਲਾਈ ਚੇਨ ਪੂਰੀ ਤਰ੍ਹਾਂ ਵਿਗੜ ਜਾਊਗੀ। ਤੇ ਚੀਨ ਕਦਾਚਿਤ ਨਹੀਂ ਚਾਹੁੰਦਾ ਵੀ ਇਹ ਸਟ੍ਰੇਟ ਆਫ ਹੋਰਮਜ਼ ਜਾਂ ਪੂਰਾ ਇਰਾਨ ਹੀ ਅਮਰੀਕਾ ਦੀ ਬਸਤੀ ਬਣੇ। ਇਸ ਲਈ ਕੀ ਚੀਨ ਜਾਂ ਰੂਸ ਇਰਾਨ ਦਾ ਸਾਥ ਦੇਣਗੇ ਇਸ ਲੜਾਈ ਵਿੱਚ? ਜੇ ਤੁਸੀਂ ਸਾਡਾ ਆਈਡੀਆ ਪੁੱਛਦੇ ਹੋ, ਤਾਂ ਇਹ ਮੁਲਕ ਹਥਿਆਰ ਤੇ ਟੈਕਨੋਲੋਜੀ ਵਗੈਰਾ ਦੇ ਸਕਦੇ ਆ, ਇਸ ਤੋਂ ਅੱਗੇ ਨਹੀਂ ਜਾਣਗੇ, ਸਿੱਧੇ ਜੰਗ ਦੇ ਵਿੱਚ ਕਦੇ ਨਹੀਂ ਕੁੱਦਣਗੇ। ਚੀਨ ਦਾ ਆਪਾਂ ਸਾਰਿਆਂ ਨੂੰ ਪਤਾ ਕਿ ਉਹ ਕਦੇ ਵੀ ਜੰਗ ਦੇ ਵਿੱਚ ਨਹੀਂ ਵੜਦਾ, ਜੰਗ ਤੋਂ ਹਮੇਸ਼ਾ ਦੂਰ ਹੀ ਰਹਿੰਦਾ, ਪਰ ਟੈਕਨੋਲੋਜੀ ਰਾਹੀਂ, ਰੇਅਰ ਅਰਥ ਮੈਟਲਸ ਰਾਹੀਂ ਮਦਦ ਕਰ ਸਕਦਾ, ਜਿਹਦੇ ਨਾਲ ਜੰਗ ਜਿਹੜੀ ਆ ਉਹ ਇਸ ਢੰਗ ਨਾਲ ਲੜੀ ਜਾਵੇ ਕਿ ਅਮਰੀਕਾ ਉੱਥੇ ਫਸ ਕੇ ਰਹਿ ਜਾਵੇ, ਬਿਲਕੁਲ ਅਫਗਾਨਿਸਤਾਨ ਦੀ ਤਰ੍ਹਾਂ। ਕਿਉਂਕਿ ਉੱਥੇ ਅਫਗਾਨਿਸਤਾਨ ਵਿੱਚ 20 ਸਾਲ ਅਮਰੀਕਾ ਫਸਿਆ ਰਿਹਾ, ਸਨ 2001 ਤੋਂ ਲੈ ਕੇ 2021 ਤੱਕ। ਇਹਨਾਂ 20 ਸਾਲਾਂ ਦੇ ਵਿੱਚ ਚੀਨ ਨੇ ਗਲੋਬਲੀ, ਯਾਨੀ ਕਿ ਪੂਰੇ ਸੰਸਾਰ ਵਿੱਚ ਆਪਣਾ ਦਬਦਬਾ ਬਣਾ ਲਿਆ ਸੀ। ਇੱਥੇ ਵੀ ਚੀਨ ਇਹੀ ਚਾਹੂਗਾ ਕਿ ਜੰਗ ਅਮਰੀਕਾ ਨੂੰ ਮਹਿੰਗੀ ਸਾਬਤ ਹੋਵੇ, ਇਹ ਵਾਲੀ ਵੀ। ਪਰ ਚੀਨ ਦੇ ਆਪ ਸਿੱਧਾ ਜੰਗ ਵਿੱਚ ਆਉਣ ਦੇ ਆਸਾਰ ਨਹੀਂ ਹੈਗੇ। ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਬਣਦਾ ਤੇ ਕੀ ਨਹੀਂ ਬਣਦਾ। ਪਰ ਫਿਲਹਾਲ ਜੇ ਇਰਾਨ ਵਿੱਚ ਆ ਕੇ ਅਮਰੀਕਾ ਬੈਠ ਜਾਂਦਾ, ਤਾਂ ਇਹ ਚੀਨ ਲਈ ਵੀ ਕੋਈ ਵਧੀਆ ਗੱਲ ਨਹੀਂ ਆ, ਕੋਈ ਸੁਖਦਾਈ ਨਹੀਂ ਹੈ ਇਹ ਚੀਜ਼, ਕਿਉਂਕਿ ਅਮਰੀਕਾ ਨੇ ਬਿਲਕੁਲ ਉਹਦੇ ਮੁੱਢ ਚ ਆਣ ਕੇ ਬੈਠ ਜਾਣਾ। ਜੇ ਤੁਸੀਂ ਚੀਨ ਦਾ ਨਕਸ਼ਾ ਵੇਖੋ, ਤਾਂ ਇਰਾਨ ਚੀਨ ਦੇ ਬਹੁਤ ਨੇੜੇ ਆ।
ਇਸ ਲਈ ਅਮਰੀਕਾ ਇਰਾਨ ਦੇ ਵਿੱਚ ਨਾ ਮਾਤਰ ਹੀ ਮਿਲਟਰੀ ਇਨਵੇਡ ਕਰੂਗਾ, ਯਾਨੀ ਕਿ ਜ਼ਮੀਨੀ ਸੈਨਾ ਨੂੰ ਨਹੀਂ ਵਾੜੂਗਾ, ਸਿਰਫ ਏਅਰ ਸਟ੍ਰਾਈਕਸ ਹੋਣਗੀਆਂ। ਏਅਰ ਸਟ੍ਰਾਈਕਸ ਦੇ ਨਾਲ ਨਾਲ ਜਿਹੜੇ ਅੰਦਰੋਂ ਪ੍ਰਦਰਸ਼ਨ ਕਰਵਾਏ ਜਾ ਰਹੇ ਆ, ਉਹਨਾਂ ਰਾਹੀਂ ਸਰਕਾਰ ਬਦਲਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਪੂਰਾ ਟਿੱਲ ਲਾਇਆ ਜਾਊਗਾ ਕਿ ਕਿਸੇ ਵੀ ਤਰੀਕੇ ਸਰਕਾਰ ਬਦਲ ਕੇ ਆਪਣੀ ਪੱਖੀ ਸਰਕਾਰ, ਜਿਹਨੂੰ ਆਪਾਂ ਪ੍ਰੋਕਸੀ ਗਵਰਨਮੈਂਟ ਕਹਿ ਦਿੰਦੇ ਆ, ਉਹ ਬਣਾਈ ਜਾਵੇ। ਤੇ ਇਹ ਕੋਈ ਨਵੀਂ ਚੀਜ਼ ਨਹੀਂ ਹੈ ਦੁਨੀਆ ਤੇ, ਇਹ ਕੋਈ ਅੱਜ ਦਾ ਦਸਤੂਰ ਨਹੀਂ ਆ, ਬੜੇ ਚਿਰ ਦਾ ਦਸਤੂਰ ਆ ਇਹ। ਕਿਸੇ ਸਮੇਂ ਸੰਨ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੋਵਾਂ ਨੇ ਰਲ ਕੇ ਅਫਗਾਨਿਸਤਾਨ ਦੀ ਸਰਕਾਰ ਬਦਲੀ ਸੀ ਤੇ ਉੱਥੇ ਆਪਣੀ ਗਵਰਨਮੈਂਟ ਬਣਾਈ ਸੀ, ਮਤਲਬ ਆਪਣੇ ਪੱਖੀ। ਉਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਗੋਰਿਆਂ ਨੇ ਸਿੱਖ ਰਾਜ ਹੀ ਹੜੱਪ ਲਿਆ ਤੇ ਜਿਹੜੀ ਅਫਗਾਨਿਸਤਾਨ ਵਿੱਚ ਗੋਰਿਆਂ ਨੇ ਆਪਣੀ ਗਵਰਨਮੈਂਟ ਬਣਾਈ ਸੀ ਆਪਣੇ ਪੱਖੀ, ਉਹਦਾ ਅਫਗਾਨੀਆਂ ਨੇ ਬੜਾ ਬੁਰਾ ਹਾਲ ਕੀਤਾ ਸੀ। ਸੋ ਇਹ ਦੁਨੀਆ ਦਾ ਬਹੁਤ ਪੁਰਾਣਾ ਦਸਤੂਰ ਆ, ਇਸ ਢੰਗ ਨਾਲ ਮੁਲਕਾਂ ਤੇ ਕਬਜ਼ਾ ਕੀਤਾ ਜਾਂਦਾ। ਸਭ ਤੋਂ ਤਾਜ਼ੀ ਉਦਾਹਰਨ ਵੈਨੇਜ਼ੁਏਲਾ ਦੀ, ਜਿਹਦੀ ਉਪ ਰਾਸ਼ਟਰਪਤੀ, ਉਹਨੂੰ ਸਾਰੀ ਕਮਾਂਡ USA ਨੇ ਦੇ ਦਿੱਤੀ ਹੋਈ ਆ। ਪਹਿਲਾਂ ਉਹਨਾਂ ਦਾ ਹੀ ਬੜੇ ਬਿਆਨ ਹੁੰਦੇ ਸੀ ਉਪ ਰਾਸ਼ਟਰਪਤੀ ਕਿ ਅਸੀਂ ਆਪਣੇ ਰਾਸ਼ਟਰਪਤੀ ਮਾਦੁਰੋ ਦੇ ਨਾਲ ਆ, ਪਰ ਬਾਅਦ ਵਿੱਚ ਹੁਣ ਸਮਝ ਆਉਂਦਾ ਕਿ ਸਾਰਾ ਕੁਝ ਪਹਿਲਾਂ ਹੀ ਤੈਅ ਕਰ ਲਿਆ ਗਿਆ ਸੀ ਤੇ ਅਖੀਰ ਉਹਦੇ ਹੱਥ ਕਮਾਂਡ ਦੇ ਦਿੱਤੀ ਗਈ। ਸੋ ਇਰਾਨ ਵਿੱਚ ਇਸ ਤਰ੍ਹਾਂ ਵਾਪਰਦਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ।